ਦੈਂਤ ਸੰਘਾਰਨ ਚੰਡ ਤੁਹੀ ਹੈ।
ਆ ਦੇਖੋ ਉੱਪਰ ਹੁਣ ਕਹਿਤਾ ਜਿਹੜੀ ਗੱਲ ਉਹਨੂੰ ਕਿਹਾ, ਸੰਬੋਧਨ ਕੀਤਾ। ਤਾਰਨ ਲੋਕ, ਸਾਰੇ ਲੋਕਾਂ ਨੂੰ ਤਾਰਨ ਵਾਲੀ, ਉਦਾਹਰਨ ਭੂਮ, ਸਾਰੀ ਭੂਮੀ ਦਾ ਭਾਰ ਉਤਾਰਨ ਵਾਲੀ, ਸਾਰੇ ਹਿਰਦਿਆਂ ਨੂੰ ਹਲਕਾ ਕਰਨ ਵਾਲੀ।
ਉਦਾਹਰਨ ਭੂਮ।
ਹਿਰਦਿਆਂ ਤੇ ਭਾਰ ਹੈ ਸਾਡੇ, ਕਾਹਦਾ ਭਾਰ ਹੈ? ਹਉਮੈ ਮੋਹ ਭਰਮ ਪੈ ਭਾਰ, ਇਹ ਭਾਰ ਉਤਾਰਨ ਵਾਲੀ ਹੈ। ਭੂਮੀ ਹਿਰਦੇ ਨੂੰ ਕਹਿੰਦੇ ਨੇ ਇੱਥੇ। ਧਰਤੀ ਤੇ ਭਾਰ ਨਹੀਂ ਕੋਈ ਹੁੰਦਾ, ਧਰਤੀ ਦਾ ਭਾਰ ਤਾਂ ਆਪ ਚੱਕੀ ਖੜਾ ਉਹ, ਧਰਤੀ ਚੱਕੀ ਹੋਈ ਹੈ ਜੇ ਬਿਨ ਥੰਮਾ ਗਗਨ ਰਹਾਇਆ ਨਾ। ਜਿਹਨੇ ਧਰਤੀ ਚੱਕੀ ਹੈ, ਧਰਤੀ ਦਾ ਭਾਰ ਵੀ ਉਹਨੇ ਚੱਕਿਆ, ਨਾਲੇ ਭਾਰ ਕੁਛ ਨਹੀਂ ਹੈ। ਜੋ ਧਰਤੀ ਚੋਂ ਪੈਦਾ ਹੋਇਆ ਮਿੱਟੀ ਉਹੀ ਸਾਡੇ 'ਚ, ਜੋ ਧਰਤੀ ਤੇ ਪਾਣੀ ਸੀ ਉਹੀ ਸਾਡੇ 'ਚ। ਬਾਹਰੋਂ ਕਿਹੜੀ ਚੀਜ਼ ਆਈ ਹੈ? ਧਰਤੀ ਤੇ ਕਿਹੜਾ ਭਾਰ ਵਧ ਗਿਆ? ਧਰਤੀ ਤੇ ਕਾਹਦਾ ਭਾਰ ਵਧ ਗਿਆ? ਧਰਤੀ ਤੇ ਕਦੇ ਭਾਰ, ਧਰਤੀ ਦਾ ਭਾਰ ਉਹ ਨਹੀਂ ਰਹਿੰਦਾ, ਤੋਲ ਕੇ ਦੇਖ ਲਓ। ਉਹ ਕਿਉਂ ਬਾਹਰੋਂ ਚੀਜ਼ ਆਊ ਤਾਂ ਹੀ ਵਧੂ ਇਹਦਾ ਭਾਰ, ਜੇ ਬਾਹਰ ਕੋਈ ਜਾਊ ਤਾਂ ਹੀ ਘਟੂ ਇਹਦਾ ਭਾਰ।
ਨਾ ਕੁਛ ਹੈ ਨਾ ਕੁਛ ਚਾਹੀਦਾ।
ਹੈਂ, ਉਹ ਜਦ ਇੱਥੇ ਆਉਂਦਾ ਜਾਂਦਾ ਹੀ ਕੁਛ ਨਹੀਂ, ਨਾ ਕਿ ਜਾਇਬੋ ਨਾ ਜਾਇਬੋ, ਨਾ ਕਿ ਜਾਇਬੋ, ਤੇ ਭਾਰ ਇਹਨਾਂ ਕਾਹਦਾ ਵਧਣਾ ਘਟਣਾ? ਭਾਰ ਵੱਧਦਾ ਅੰਦਰ ਹਿਰਦੇ 'ਚ। ਉਹ ਧਰਤੀ ਛੱਡਤੀ, ਬਾਹਰ ਵਾਲੀ ਲੈ ਲਈ ਵਿਦਵਾਨਾਂ ਨੇ। ਇਹ ਤਾਂ ਪੰਡਤਾਂ ਦੀਆਂ ਗੱਲਾਂ ਨੇ। ਤਾਰਨ ਲੋਕ ਉਦਾਹਰਨ ਭੂਮ ਦੈਂਤ ਸੰਘਾਰਨ ਚੰਡ ਤੂੰ ਹੀ ਹੈ। ਹਿਰਦਿਆਂ ਦਾ ਬੋਝ ਤੂੰ ਲਾਹ ਸਕਦੀ ਹੈ। ਜਿਹੜੀ ਚਿੰਤਾ ਨਾ ਸਾਰੀ ਲੋਕਾਂ ਦੀ, ਇਹ ਚਿੰਤਾ ਤੋਂ ਮੁਕਤ ਤੂੰ ਹੀ ਕਰ ਸਕਦੀ ਹੈ। ਇਹੀ ਵਿਚਾਰਧਾਰਾ ਚਿੰਤਾ ਮੁਕਤ ਕਰਨ ਦੀ। ਕਾਰਨ ਈਸ਼ ਕਲਾ ਕਮਲਾ ਹਰ ਅਦ੍ਰਿਸ਼ਟਾ
ਹਰ ਅਦ੍ਰਿਸ਼ਟਾ ਜਹ ਦੇਖੇ ਉਹੀ ਹੈ।
ਜੈ ਦੇਖੋ ਉਹੀ ਹੈ। ਅਦ੍ਰਿਸ਼ਟਾ ਤੂੰ ਅੱਖਾਂ ਨੂੰ ਦੀਂਦੀ ਨਹੀਂ। ਹੁਣ ਦੱਸੋ ਮੂਰਤੀ ਤਾਂ ਦੀਂਦੀ ਹੈ, ਉਹ ਮੂਰਤੀ ਤਾਂ ਦੀਂਦੀ ਹੈ, ਉਹਦਾ ਕਹਿੰਦਾ ਤੂੰ ਅਦ੍ਰਿਸ਼ ਹੈ।
ਹਰਿ ਅਦ੍ਰਿਸ਼ਟ ਕਮਲਾ ਹਰ ਅਦ੍ਰਿਸ਼ਟਾ।
ਕਲਾ ਕਮਲਾ, ਕਲਾ ਹੈ ਉਹਦੀ, ਅਕਲ ਕਲਾ ਭਰਪੂਰ ਰਿਹਾ, ਉਹ ਤੇ ਕਲਾ ਨਹੀਂ ਲਿਖਿਆ ਹੋਇਆ,
ਕਲਾ ਕਮਲਾ ਹਰੀ ਅਦ੍ਰਿਸ਼ਟਾ।
ਕਮਲਾ ਹਰ, ਸਮਝਿਆ ਨਹੀਂ? ਜੇ ਦੇਖੋ ਉਹੀ ਹੈ।
ਜਹ ਦੇਖੇ ਉਹੀ ਹੈ। ਜਹ ਦੇਖੇ ਉਹੀ ਹੈ।
ਕਾਰਨ ਕੀ ਹੈ?
ਕਾਰਨ ਈਸ਼ ਕਲਾ ਕਮਲਾ
ਕਾਰਨ ਕੀ ਹੈ? ਸੰਸਾਰ ਦਾ ਕਾਰਨ ਹੈ ਤੂੰ, ਸੰਸਾਰ ਪੈਦਾ ਕਰਨ ਦਾ ਕਾਰਨ ਤੂੰ ਹੈ। ਤੇਰੀ ਜੇ ਤੂੰ ਸੀ ਤਾਂ ਸੰਸਾਰ ਪੈਦਾ ਹੋਇਆ, ਤੂੰ ਨਹੀਂ ਸੀ ਜਿੰਨਾ ਚਿਰ ਉਹਨਾਂ ਸੰਸਾਰ ਨਹੀਂ ਸੀ। ਈਸ਼ ਕਲਾ, ਈਸ਼ਵਰ ਦੀ ਕਲਾ, ਪਰਮੇਸ਼ਰ ਦੀ ਕਲਾ। ਕਮਲਾ, ਇਹ ਤੇਰਾ ਨਾਮ ਹੀ ਕਮਲਾ ਹੈ। ਹਿਰਦੇ 'ਚ ਰਹਿਣ ਵਾਲੀ, ਹਿਰਦੇ 'ਚੋਂ ਪ੍ਰਗਟ ਹੋਣ ਵਾਲੀ ਕਮਲਾ ਤਾਂ ਇਹਦਾ ਨਾਮ। ਇਹ ਹਿਰਦੇ 'ਚ ਉਗਦੀ ਹੈ, ਜਦ ਉਗਦੀ ਹੈ ਪੈਦਾ ਹੁੰਦੀ ਹੈ।
ਅਦ੍ਰਿਸ਼ਟਾ
ਅਦ੍ਰਿਸ਼ਟਾ ਦੀਂਦੀ ਨਹੀਂ ਹੈ, ਜੇ ਬਾਹਰ ਹੋਵੇ ਤਾਂ ਦਿਖੇ।
ਜਹ ਦੇਖੇ ਉਹੀ ਹੈ।
ਜਿੱਥੇ ਦੇਖੋ ਉਹੀ ਹੈ, ਚਾਹੇ ਕਬੀਰ ਦਾ ਹਿਰਦਾ ਦੇਖ ਲਓ, ਚਾਹੇ Nanak ਦਾ ਹਿਰਦਾ ਦੇਖ ਲਓ, ਇੱਕੋ ਹੀ ਹੈ। Gurbani ਸਾਰੇ ਬੈਠੇ ਨੇ, ਇੱਕੋ ਹੀ ਹੈ। ਤਾਂ ਹੀ ਸਾਰੇ Nanak ਨੇ, ਇਹ ਹੀ ਸੀ।
ਇਹੀ ਬੋਲੀ ਹੈ ਸਾਰਿਆਂ ਚੋਂ। ਜੈ ਦੇਖੋ ਉਹੀ ਹੈ। ਕਿੱਥੇ ਦੇਖੋ, ਕਿੱਥੇ ਦੇਖੋ, ਜੈ ਦੇਖੋ ਆ ਜਿਹੜੇ Guru Granth Sahib 'ਚ ਬੈਠੇ ਨੇ, ਉੱਥੇ ਦੇਖ ਕੇ ਦੱਸ ਰਹੇ ਨੇ, ਉਹ ਸਾਰਿਆਂ ਦੇ ਹਿਰਦੇ 'ਚ ਉਹੀ ਹੈ। ਭਰਮ ਪੇਚ ਨਾ ਪੈ ਜਿਓ ਵੀ ਸੁੰਦਰ ਹੋਰ ਸੀ, ਚੇਲਾ ਹੀ ਸੀ, ਇੱਕੋ ਹੀ ਹੈ ਸਾਰੇ। ਗੱਲ ਇਹ ਕਹੀ ਹੋਈ ਹੈ। ਜੇ ਕੋਈ ਹੋਰ ਵੀ ਹੋਊਗਾ ਉੱਥੇ ਵੀ ਇਹੀ ਹੋਊਗੀ। ਇਹ ਤੋਂ ਪਹਿਲਾਂ ਵਾਲਿਆਂ 'ਚ ਵੀ ਉਹੀ ਸੀ, ਜਿੰਨੇ ਭਗਤ ਹੋਏ ਨੇ ਸਾਰਿਆਂ 'ਚ ਉਹੀ ਹੁੰਦੀ ਹੈ। ਹੈ ਹੁਣ ਵੀ ਸਾਰਿਆਂ ਦੇ ਅੰਦਰ ਅੰਤਰਾਤਮਾ ਦੀ ਆਵਾਜ਼ ਉਹੀ, ਪਰ ਉਹਨੂੰ ਉੱਗਣ ਬਾਹਰ ਨਹੀਂ ਆਉਣ ਦਿੰਦੇ, ਦੱਬ ਕੇ ਰੱਖਦੇ ਨੇ, ਪ੍ਰਗਟ ਨਹੀਂ ਹੋਣ ਦਿੰਦੇ।
ਪ੍ਰਗਟ ਨਹੀਂ ਹੋਣ ਦਿੰਦੇ।
ਇਹ ਕਣਕ ਜੰਮਦੀ ਹੈ, ਅੰਦਰੇ ਮਰ ਜਾਂਦੀ ਹੈ, ਕੰਡ ਹੋ ਜਾਂਦੀ ਹੈ, ਉੱਤੋਂ ਉਹਦਾ ਕੀ ਫਾਇਦਾ ਹੋਇਆ? ਉਹ ਤਾਂ ਜ਼ਿਆਦਾ ਨਾ ਜੇ ਬਾਹਰ ਆ ਜੇ, ਬਾਹਰ ਆ ਜਾ ਫਲ ਤੱਕ ਪਹੁੰਚ ਜੇ, ਫਿਰ ਤਾਂ ਗੱਲ ਬਣਦੀ ਹੈ। ਬਦਲ ਨਹੀਂ ਦਿੰਦੇ। ਹਾਂਜੀ।
ਤਾਮਸਤਾ ਮਮਤਾ ਨਮਤਾ ਕਵਿਤਾ।
ਤਾਮਸਤਾ, ਤਾਮਸਤਾ, ਤਾਮਸਤਾ ਉਹ ਤਮੋਗੁਣ,
ਤਾਮਸਤਾ ਮਮਤਾ
ਮਮਤਾ ਰਜੋਗੁਣ,
ਨਮਤਾ
ਨਮਤਾ ਨਿਮਰਤਾ। ਤਾਮਸਤਾ ਮਮਤਾ ਨਮਤਾ ਉਹ ਤਿੰਨੇ ਗੁਣ ਨੇ, ਰਜੋ ਤਮੋ ਸਤੋ।
ਕਵਿਤਾ।
ਕਵਿਤਾ,
ਕਵੀ ਕੇ ਮਨ ਮਦ ਗੁਹੀ ਹੈ।
ਕਬ ਕੇ ਮਨ ਬੱਧ ਗੁਹੀ ਹੈ। ਕਵਿਤਾ ਵੀ ਦੀ ਦੇਵੀ ਵੀ ਤੂੰ, ਜਿਨ੍ਹਾਂ ਨੂੰ ਕਵਿਤਾ ਫੁਰਦੀ ਹੈ ਨਾ, ਉਹ ਵੀ ਇਸੇ ਨੂੰ ਧਿਆਉਂਦੇ ਨੇ ਕਵਿਤਾ ਵਾਲੇ ਕਵੀ। ਅੱਗੇ ਧਿਆਉਂਦੇ ਤੇ ਹੁਣ ਇਹ ਮੂਰਖ ਨਹੀਂ ਧਿਆਉਂਦੇ। ਮੂਰਖਾਂ ਦੀ ਕਵਿਤਾ ਵੀ ਇਹੋ ਜਿਹੀ ਹੋਈ ਹੈ। ਇਹਨਾਂ ਦੀ ਆਸੁਰੀ ਕਵਿਤਾ, ਜਿਨ੍ਹਾਂ ਦੀ ਆਸੁਰੀ ਕਵਿਤਾ ਨਾ, ਉਹ ਹੋਰ ਹੈ।
ਕਵੀ ਕੇ ਮਨ ਮਦ ਗੁਹੀ ਹੈ।
ਕਵੀ ਦੇ ਮਨ ਦੇ ਵਿੱਚ, ਕਵੀ ਦੇ ਮਨ ਵਿੱਚ ਹੁੰਦੀ ਹੈ ਤੂੰ, ਚਿੱਤ ਵਿੱਚ ਨਹੀਂ ਹੁੰਦੀ ਕਵੀ ਦੇ। ਕਵੀ ਦੇ ਮਨ ਵਿੱਚ ਹੁੰਦੀ ਹੈ,
ਮਨ ਮਦ ਗੁਹੀ
ਭਗਤ ਦੇ ਚਿੱਤ ਵਿੱਚ ਹੁੰਦੀ ਹੈ। ਬਸ ਕਵੀ ਦੇ ਮਨ ਵਿੱਚ ਹੈ ਤੇ ਭਗਤ ਦੇ ਚਿੱਤ ਵਿੱਚ ਹੈ, ਕਮਲ ਦੇ ਵਿੱਚ ਹੈ।
ਉੱਪਰ ਕੰਮ ਲੱਗ।
ਹਾਂ,
ਕੀਨੋ ਹੈ ਕੰਚਨ ਲੋਹ ਜਗਤਰ ਮੈਂ, ਪਾਰਸ ਮੂਰਤ ਜਾਏ ਛੁਹੀ ਹੈ।
ਜਗਤ ਵਿੱਚ ਤੂੰ ਪਾਰਸ ਦੀ ਮੂਰਤ ਤੂੰ ਹੀ ਹੈ। ਜਿਹੜਾ ਮਨ ਹੈ ਨਾ ਲੋਹਾ, ਮਨ ਲੋਹਾ ਹੈ ਸੰਸਾਰ 'ਚ, ਮਨ ਨੂੰ ਲੋਹਾ ਕਹਿੰਦੇ ਨੇ।
ਕੀਨੋ ਹੈ ਕੰਚਨ ਲੋਹ
ਜਗਤ ਸੰਸਾਰ 'ਚ ਜਿਹੜਾ ਮਨ ਰੂਪੀ ਲੋਹਾ ਹੈ ਨਾ, ਉਹ ਲੋਹੇ ਨੂੰ ਜੰਗ ਲੱਗ ਜਾਂਦੀ ਹੈ ਨਾ, ਜੰਗਾਲਿਆ ਜਾਂਦਾ ਲੋਹਾ। ਕਹਾਂ ਲੋਹਾ ਆਊਗਾ, ਲੋਹਾ ਹੁਣ ਆ ਜਾਣਾ ਥੋੜਾ ਜਿਹਾ ਨੂੰ ਅੱਗੇ, ਲੋਹੇ ਦੀ ਉਹ ਗੱਲ ਆ ਜਾਣੀ ਹੈ।
2 ਮਿੰਟ।
ਸੰਸਾਰ ਦੇ ਵਿੱਚ ਜਿਹਨੇ ਪਾਰਸ ਰੂਪੀ ਮੂਰਤ ਤੈਨੂੰ ਛੋਹ ਲਿਆ ਨਾ, ਉਹ ਸੋਨਾ ਬਣ ਜਾਂਦਾ। ਇਹੀ ਹੈ ਛੂਹਣੀ, ਹੋਰ ਕੁਝ ਨਹੀਂ ਹੈ। ਇਹ ਜਿਹੜੀ ਅੰਦਰੋਂ ਪੈਦਾ ਹੋਣੀ ਹੈ ਨਾ ਬਾਣੀ Guru, ਇਹ ਬਾਣੀ Guru Guru ਹੈ, ਬਾਣੀ ਉਹ ਹੈ ਚੰਡੀ। ਹਾਂਜੀ,
ਕੀਨੋ ਹੈ ਕੰਚਨ ਲੋਹ ਜਗਤਰ ਮੈਂ, ਪਾਰਸ ਮੂਰਤ ਜਾਏ ਛੁਹੀ ਹੈ।
ਬਸ ਪਾਰਸ ਮੂਰਤੀ ਚਾਹੇ ਛੂਹੀ ਹੈ। ਉਹ ਸੋਨਾ ਬਣ ਗਿਆ ਲੋਹਾ, ਉਹ ਭਗਤ ਬਣ ਗਿਆ। ਪਾਰਸ ਹੈ ਨਹੀਂ, ਪਾਰਸ ਮੂਰਤ, ਪਾਰਸ ਮੂਰਤ ਉਹਦੇ ਚ ਆਇਆ ਤਾਂ ਹੋਇਆ, ਪਾਰਸ ਭੇਟੈ।
ਪਾਰਸ ਨੂੰ ਭੇਟਣਾ, ਛੂਹ ਲੈਣਾ। ਸਾਰੀ ਗੱਲ Gurmat ਵਾਲੀ ਹੈ, ਇੱਕ ਵੀ ਗੱਲ ਇੱਥੇ ਤੱਕ Gurmat ਤੋਂ ਇੱਧਰ ਉੱਧਰ ਨਹੀਂ ਆਈ। ਨਾ ਤਾਂ ਚੰਡੀ ਕੋਈ ਜਨਾਨੀ ਸਿੱਧ ਹੁੰਦੀ ਹੈ, ਨਾ ਇਹਦਾ ਪੰਜ ਤੱਤਾਂ ਦਾ ਸਰੀਰ ਸਿੱਧ ਹੁੰਦਾ। ਸਗੋਂ ਉਹ ਤਾਂ ਉਹ ਤੋਂ ਖਿਲਾਫ ਹੈ ਵੀ ਜਿਹੜੇ ਉਹ ਸਮਝਦੇ ਨੇ ਉਹ ਗਲਤ ਨੇ। ਇੱਥੇ ਤੱਕ ਕਹਿਣ ਦਾ ਮਤਲਬ ਇਹ ਹੈ, ਅਸਲੀ ਚੰਡੀ ਦਾ ਸਰੂਪ ਦਾ ਦਰਸ਼ਨ ਕਰਾਇਆ, ਨਕਲੀ ਚੀਜ਼ ਖੰਡਣ ਆਪੇ ਹੋਗੀ, ਨਕਲੀ ਖੰਡਣ ਨਹੀਂ ਕੀਤੀ, ਆਪੇ ਹੋਗੀ ਖੰਡਣ।